ਅਮਨ।
ਹਾਂਜੀ।
ਆ ਸਵੇਰ ਦੇ ਸੁੱਕਦੇ ਪਏ, ਅਜੇ ਸੁੱਕੇ ਨਹੀਂ, ਇਹਨਾਂ ਨੂੰ ਲਾ ਲੈ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਤਾਰਨੇ ਨੇ ਕੱਪੜੇ, ਮੈਂ ਤਾਰਨੇ ਨੇ, ਮੈਂ ਜਦ ਮਰਜ਼ੀ ਤਾਰਾਂ, ਤੁਸੀਂ ਜਾ ਕੇ ਆਰਾਮ ਕਰੋ।
ਸਾਰਾ ਦਿਨ ਹੋ ਗਿਆ ਪਿਆ ਨੂੰ, ਹੁਣ ਬਾਰਾਂ ਵਜੇ ਝਾੜੂ ਕੌਣ ਲਾਉਂਦਾ ਹੁੰਦਾ ਹੈ?
ਝਾੜੂ ਲੱਗ ਤਾਂ ਰਿਹਾ ਮਾਤਾ, ਤੁਹਾਨੂੰ ਤਾਂ ਨਹੀਂ ਕਹਿੰਦੀ।
ਲੱਗ ਤਾਂ ਰਿਹਾ। ਫਿਰ ਰੋਟੀ ਕੌਣ ਬਣਾਊਗਾ? ਭੁੱਖ ਭੁੱਖੇ ਮਾਰਤੇ।
ਰੋਟੀ ਪਕਾਈ ਪਈ ਆ, ਚੱਕ ਕੇ ਖਾ ਲਓ ਆਪਣਾ।
ਅੱਛਾ, ਹੁਣ ਤੂੰ ਬਹੁਤ ਨਹੀਂ ਬੋਲਣ ਲੱਗ ਗਈ?
ਮੈਂ ਤੁਹਾਨੂੰ ਦੱਸਦੀ ਆ ਮੈਂ ਕਾਹਤੇ ਬੋਲਣ ਲੱਗੀ।
ਜਿੱਦਣ ਤੂੰ ਆਈ ਸੀ ਤੇਰੇ ਮੂੰਹ 'ਚ ਬੋਲ ਨਹੀਂ ਤਾਂ, ਹੁਣ ਤੂੰ ਇੰਨੀ ਚਾਮ ਲੱਗੀ ਨਾ।
ਕੋਈ ਨਾ, ਮੈਂ ਤੁਹਾਨੂੰ ਦੱਸਦੀ ਆ।
ਹਾਂ, ਅੱਧੇ ਹੋਈ ਪਈ ਆ ਜਰੀ।
ਮੇਰੀ ਗੱਲ ਸੁਣੋ ਮਾਤਾ, ਹੁਣ ਤੁਹਾਨੇ ਕਿਹਾ ਨਾ ਵੀ ਜਦ ਮੈਂ ਵਿਆਹ ਕੇ ਆਈ ਮੇਰੇ ਮੂੰਹ 'ਚ ਬੋਲ ਨਹੀਂ ਤੀ। ਕਦੇ ਵੀ ਕੁੜੀਆਂ ਪੇਕਿਆਂ ਤੋਂ ਇਹ ਨਹੀਂ ਸੋਚ ਕੇ ਆਉਂਦੀਆਂ ਹੈਗੀਆਂ ਵੀ ਅਸੀਂ ਸਹੁਰੇ ਘਰਾਂ 'ਚ ਅੱਡੇ ਲਾਵਾਂਗੇ ਜਾਂ ਬੋਲਾਂਗੇ। ਬਹੁਤ ਸੁਪਨੇ ਲੈ ਕੇ ਆਉਂਦੀਆਂ ਨੇ ਉਹ ਮੈਂ।
ਤਾਂ ਆਹੀ ਕਹੀਦਾ ਭਾਈ ਕੱਪੜੇ ਟਾਈਮ ਗੱਲ ਲਾ ਲਓ, ਰੋਟੀ ਟਾਈਮ ਗੱਲ ਪਕਾ ਲਓ, ਖਾ ਲਓ, ਤੇਰਾ ਹੀ ਫਾਇਦਾ ਧੁੱਪ 'ਚ।
ਜੇ ਤੁਹਾਡੀ ਧੀ ਹੁੰਦੀ ਉਹਨੂੰ ਵੀ ਤਾਂ ਤੁਸੀਂ ਪਿਆਰ ਨਾਲ ਕਹਿੰਦੇ। ਦੇਖ ਮੰਮੀ, ਕੋਈ ਵੀ ਚੀਜ਼ ਆ ਉਨੀ ਦੇਰ ਪ੍ਰੈਸ਼ਰ ਸਹਿੰਦੀ ਆ ਜਿੰਨੀ ਕੁ ਉਹਦੀ ਕਪੈਸਿਟੀ ਹੁੰਦੀ ਆ। ਜਦੋਂ ਕਪੈਸਿਟੀ ਖਤਮ ਹੋ ਜਾਂਦੀ ਫਿਰ ਸਹਿਣ ਦੀ ਹੱਦ ਮੁੱਕ ਜਾਂਦੀ ਆ। ਨਾਲੇ ਜਦੋਂ ਬੰਦਾ ਡੁੱਬਦਾ ਹੁੰਦਾ ਨਾ, ਫਿਰ ਹੱਥ ਪੈਰ ਤਾਂ ਉਹਨੂੰ ਮਾਰਨੇ ਪੈਂਦੇ ਨੇ।